ਹੋਰੀਂ ਉੱਥੇ ਮੇਲਾ ਕਰਾ ਰਹੇ ਨੇ ਸਾਡੇ ਭਰਾ। ਮੈਂ ਬੇਨਤੀ ਕਰਦਾ।
ਆਓ ਬਾਈ, ਲੈ ਵੀ ਮਾਹੀ ਜੀ ਇੱਧਰ।
ਚਮਕੌਰ ਕਲੱਬ ਛਾਜਲਾ ਆ ਜਾਓ।
ਆਓ ਜੀ, ਲੈ ਵੀ ਇੱਧਰ ਚੌਥ ਵਾਲਾ ਕਹਿੰਦੇ ਨੁਕਰਾ ਖੜਿਆ, ਵਧੀਆ ਕਬੱਡੀ ਖਿਡਾ ਰਹੀ ਆ। ਕਹਿੰਦਾ ਵੀ ਮੈਂ ਬਹੁਤ ਬੰਦੇ ਵੇਖੇ ਆ, ਪਰ ਸ਼ੇਰੇ ਕੱਲਰ ਭੈਣੀ ਵਰਗਾ ਬੰਦਾ ਨਹੀਂ ਵੇਖਿਆ। ਫਾਈਨਲ ਦੀਆਂ ਟੀਮਾਂ ਆ ਜਾਓ ਜੀ।
ਫਾਈਨਲ ਵਾਲੇ ਆ ਜਾਓ।
ਨਹੀਂ ਮੈਚ ਫਿਰ ਅਸੀਂ ਐਸਐਚਓ ਸਾਹਿਬ ਕਹਿੰਦੇ ਆ ਵੀ ਤੋਂ ਕਰਾਰ ਹੋਵੇਗਾ।
ਖੁਸ਼ੀ। ਮੱਛਾਂ ਵਾਲਾ ਖੁਸ਼ੀ। ਖੁਸ਼ੀ। ਫਿਰ ਐਵੇਂ ਸਾਈਡ ਹੋਵੇ, ਕੋਈ ਫਾਇਦਾ ਨਹੀਂ, ਜਲਦੀ ਆ ਜਾਓ।
ਆ ਗਏ ਆ ਜੀ, ਆ ਗਏ ਆ। ਆ ਜਾਓ, ਆ ਜਾਓ, ਆ ਜਾਓ। ਭੱਜਿਆ ਉਤਰਾ। ਆ ਜਾਓ। ਛਾਜਲਾ ਬਾਈ, ਜਿਹੜੇ ਜਿਹੜੇ ਖੁਸ਼ ਨੇਗੇ ਵੀ ਛਾਜਲੇ ਦੀ ਕਮੇਟੀ ਨੇ ਸਿਰਾ ਕਰਾਤਾ, 7 ਵਜੇ ਤੋਂ ਪਹਿਲਾਂ ਫਾਈਨਲ ਹੋਵੇਗਾ। ਲੈ ਵੀ ਤਾੜੀਆਂ ਮਾਰ ਦਿਓ ਜ਼ੋਰਦਾਰ ਮੇਰੇ ਵੀਰੋ। ਐਨ ਸਿਰਾ ਹੋ ਗਿਆ। ਬਹੁਤ ਵੱਡਾ ਧੰਨਵਾਦ ਆ ਛਾਜਲੇ ਵਾਲੇ ਮੁੰਡਿਆਂ ਦਾ। ਆਓ ਜੀ।
ਚਮਕੌਰ ਕਲੱਬ ਛਾਜਲਾ। ਗੱਗੂ ਹੋਰਾਂ ਨੂੰ ਬੇਨਤੀ ਹੈ, ਜਲਦੀ ਆ ਜਾਓ ਟੀਮ ਲੈ ਕੇ ਗੱਗੂ।
ਆ ਗਏ ਜੀ, ਆ ਗਏ, ਆ ਗਏ।
ਗੱਗੂ, ਚਮਕੌਰ ਕਲੱਬ ਛਾਜਲਾ। ਬਹੁਤ ਚੋਟੀ ਦਾ ਫਾਈਨਲ ਮੈਚ ਹੋਵੇਗਾ। ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਸਰਦਾਰ ਜਗਤਾਰ ਸਿੰਘ ਜੀ, ਐਸਐਚਓ ਸਾਹਿਬ ਛਾਜਲੀ ਦਾ, ਬਹੁਤ ਵੱਡੀ ਰਹਿਨੁਮਾਈ ਬਣੀ ਹੋਈ ਹੈ।
ਛਾਜਲੇ ਵਾਲੇ ਮੁੰਡੇ ਆ ਗਏ ਆ ਬਾਈ ਜੀ, ਰਹਿੰਦੇ ਖਿਡਾਰੀ ਆ ਜਾਣ।
ਮੈਂ ਇੱਕ ਗੱਲ ਇੱਥੇ ਕਲੀਅਰ ਕਰਦਾ, ਪੁਲਿਸ ਕਿਸੇ ਨਾਲ ਧੱਕਾ ਨਹੀਂ ਕਰਦੀ ਕਿਸੇ ਖਿਡਾਰੀ ਨਾਲ। ਪੁਲਿਸ ਕੋਲੇ ਜੋ ਜਾਣਕਾਰੀ ਹੈ, ਪੁਲਿਸ ਨੂੰ ਜੋ ਹਦਾਇਤ ਉੱਪਰੋਂ ਹੋਈ ਹੈ, ਉਹਦੇ ਮੁਤਾਬਕ ਸਾਡੀ ਪੁਲਿਸ ਕੰਮ ਕਰ ਰਹੀ ਹੈ। ਖਿਡਾਰੀਆਂ ਦੀ ਸੁਰੱਖਿਆ ਲਈ, ਦਰਸ਼ਕਾਂ ਦੀ ਸੁਰੱਖਿਆ ਲਈ, ਪੰਜਾਬ ਦੀ ਸੁਰੱਖਿਆ ਲਈ ਸਾਡੀ ਪੰਜਾਬ ਪੁਲਿਸ ਵਚਨਬੱਧ ਹੈ। ਔਰ ਸਰਦਾਰ ਹਰਪਾਲ ਸਿੰਘ ਜੀ ਚੀਮਾ ਸਾਹਿਬ ਵਿਸ਼ੇਸ਼ ਧਿਆਨ ਦੇ ਰਹੇ ਨੇ ਇਸ ਗੱਲ ਤੇ ਵੀ ਇਲਾਕੇ ਦੇ ਵਿੱਚ ਉਹਨਾਂ ਨੇ ਮੈਨੂੰ ਕੱਲ੍ਹ ਵੀ ਕਿਹਾ ਵੀ ਕਬੱਡੀਆਂ ਹੋਣਗੀਆਂ, ਪਰ ਕਬੱਡੀ ਜਿਹੜੇ ਕਰਾਉਂਦੇ ਨੇ ਉਹਨਾਂ ਨੂੰ ਕਹੋ ਵੀ ਉਹ ਟਾਈਮ ਨਾਲ ਕਬੱਡੀ ਸਮਾਪਤ ਕਰਨ।
ਛਾਜਲੇ ਵਾਲੇ ਮੁੰਡੇ ਕਿਉਂ ਨਹੀਂ ਆਉਂਦੇ ਬਾਈ ਯਾਰ? ਪ੍ਰਬੰਧਕ ਸਾਨੂੰ ਕਹੀ ਜਾਂਦੇ ਆ।
ਕਾਲੇ ਵੀਰ, ਜਿਹੜੇ ਇਲਾਕੇ ਦਾ ਅਗਲੇ ਮੈਚ ਵੀ ਕੋਈ ਕਰਾ ਰਿਹਾ ਸਾਡੇ ਹਲਕੇ ਦੇ ਵਿੱਚ, ਮੈਂ ਖਾਸ ਕਰ ਕਹਾਂਗਾ ਦਿੜਬਾ ਦੇ ਵਿੱਚ, ਉਹ ਸਾਰੇ ਕਲੱਬਾਂ ਨੂੰ ਬੇਨਤੀ ਹੈ ਵੀ ਉਹ ਆਪਣਾ ਟਾਈਮ ਟੇਬਲ ਸੈੱਟ ਕਰ ਦੇਣ ਟੀਮਾਂ ਦਾ। ਜਿਹੜੇ ਜਿਹੜੇ ਮੈਚ ਫਾਈਨਲ ਹੋਇਆ ਕਰੂਗਾ, ਜੇ ਉਸ ਤੋਂ ਬਾਅਦ ਕੋਈ ਮੈਚ ਕਰਾਉਂਦਾ, ਫਿਰ ਪੁਲਿਸ ਆ ਕੇ ਮੈਚ ਬੰਦ ਕਰਾਊਗੀ। ਫਿਰ ਕਿਸੇ ਨੇ ਉਲਾਂਭਾ ਨਹੀਂ ਦੇਣਾ ਪੁਲਿਸ ਨੂੰ, ਕਿਉਂਕਿ ਪੁਲਿਸ ਨੇ ਉਲਾਂਭਾ ਲੈਣਾ ਵੀ ਨਹੀਂ ਕਿਸੇ ਦਾ। ਸੋ ਬੇਨਤੀ ਹੈ, ਟੀਮਾਂ ਸੀਮਤ ਐਂਟਰ ਕਰੋ, ਵਧੀਆ ਮੈਚ ਕਰਾਓ, ਖੁੱਲ੍ਹੇ ਮੈਚ ਕਰਾਓ ਤੇ ਖਿਡਾਰੀ ਸਮੇਂ ਸਿਰ ਆਓ, ਇਹ ਬੇਨਤੀ ਹੈ।
ਆਓ ਜੀ ਬਾਈ, ਰਹਿੰਦੇ ਖਿਡਾਰੀ ਆਓ ਯਾਰ, ਧੁੰਦ ਵੀ ਬਹੁਤ ਆ ਗਈ ਹੈ। ਧੰਨਵਾਦ ਆ ਕਹਿੰਦੇ ਛਾਜਲੇ ਦੀ ਕਮੇਟੀ ਦਾ, ਜਿਨ੍ਹਾਂ ਨੇ ਕਹਿੰਦੇ ਐਨ ਕਹੇ ਬੋਲ ਪੁਗਾਤੇ ਆ, 7 ਵਜੇ ਤੋਂ ਪਹਿਲਾਂ ਫਾਈਨਲ ਮੈਚ ਜਿਹੜਾ ਹੋਵੇਗਾ ਮੇਰੇ ਮਿੱਤਰੋ। ਆਓ ਜੀ ਰਹਿੰਦੇ ਖਿਡਾਰੀ, ਯੂਕੇ ਵਾਲਾ ਕਹਿੰਦੇ ਭਿੰਦਾ ਸਾਡਾ ਵੀਰ ਆ, ਚਮਕੌਰ ਕਹਿੰਦੇ ਯੂਕੇ, ਜਿਨ੍ਹਾਂ ਨੇ ਛਾਜਲੇ ਦੀ ਟੀਮ ਲੈ ਵੀ ਗੱਗੂ ਬਣਾਈ ਆ, ਸਤਿਕਾਰ ਆ ਸਾਡੇ ਵੀਰਾਂ ਦਾ ਤੇ ਫਾਈਨਲ ਖੇਡਦੀ ਆ ਟੀਮ, ਵੱਡਾ ਸਤਿਕਾਰ ਆ ਕਹਿੰਦੇ। ਆਓ ਜੀ ਦੋਵੇਂ ਟੀਮਾਂ, ਲੈ ਵੀ ਸ਼ੇਰੇ ਬਾਈ ਤੇਰਾ ਵੀ ਧੰਨਵਾਦ ਹੈ। ਟੀਮ ਗਰਾਊਂਡ ਦੇ ਵਿੱਚ ਹੀ ਰੱਖੀ ਨੌਜਵਾਨਾਂ, ਸ਼ੇਰਾ ਸਾਡੀ ਜ਼ਿੰਦਗੀ ਦਾ ਮਾਣ ਹੈ।
ਚਮਕੌਰ ਕਲੱਬ ਛਾਜਲਾ।
ਕਾਲਾ ਰੂੜੇਕੇ ਦਾ ਸਨਮਾਨ ਕੀਤਾ ਜਾ ਰਿਹਾ ਹੈ। ਕਬੱਡੀ ਕਮੈਂਟੇਟਰ ਕਾਲਾ ਰੂੜੇਕੇ ਦਾ ਸਨਮਾਨ।
ਉਧਰ ਸਾਡਾ ਭਰਾ ਕਹਿੰਦੇ ਗੋਲੂ ਹੈ, ਕਹਿੰਦੇ ਉਗਰਾਹਾਂ ਵਾਲਾ, ਕਹਿੰਦੇ ਬੈਠਾ ਵਿੱਚ ਕੈਨੇਡਾ ਦੇ। ਅਲੀਪੁਰ ਵਾਲਾ ਗੱਗਾ ਇੱਕ ਵਾਰ ਮੇਰੇ ਨਾਲ ਸੰਪਰਕ ਬਣਾ ਦੇਗਾ। ਕਹਿੰਦੇ ਯਾਰੀ ਆ ਗੱਗੂ ਦੇ ਨਾਲ, ਭਿੰਦੇ ਦੇ ਸੱਦੇ ਤੇ ਕਹਿੰਦੇ ਅੱਜ ਬੁਲਟ ਘੋੜੇ ਨਾਲ ਵੀ ਆ ਪੁੱਜਿਆ ਹੋਇਆ ਯਾਰੀ ਪੁਗਾਉਣ ਦੇ ਲਈ। ਉਧਰ ਸਾਡੀ ਜ਼ਿੰਦਗੀ ਦਾ ਮਾਣ ਹੈ ਜੱਸ ਉੱਪਲ, ਕਹਿੰਦੇ ਜਰਮਨੀ ਵਾਲਾ, ਉਹ ਵੀ ਅੱਜ ਦੇ ਮੇਲੇ ਨਾਲ ਜੁੜਿਆ, ਨਵਾਂ ਪਿੰਡ ਆ ਨਕੋਦਰ ਦੇ ਲਾਗੇ। ਜੱਸ ਜਰਮਨ ਦਾ ਧੰਨਵਾਦ ਹੈ।
81,000 ਰੁਪਇਆ ਪਹਿਲਾ ਪ੍ਰਾਈਜ਼ ਅੱਜ ਦੇ ਕਬੱਡੀ ਟੂਰਨਾਮੈਂਟ ਦਾ ਤੇ 61,000 ਰੁਪਇਆ ਸੈਕੰਡ ਪ੍ਰਾਈਜ਼, ਜਿਹਦੇ ਲਈ ਇਹ ਫਾਈਨਲ ਮੈਚ ਸ਼ੁਰੂ ਹੋਣ ਲੱਗਾ। ਸਾਡੇ ਚਮਕੌਰ ਯੂਕੇ, ਲਾਲੀ ਯੂਕੇ ਹੋਰੀਂ, ਭਿੰਦਾ ਯੂਕੇ, ਨਾਲ ਸਾਡਾ ਨੰਬਰਦਾਰ ਬਲਵਿੰਦਰ, ਜਿਨ੍ਹਾਂ ਵੀਰਾਂ ਨੇ ਟੀਮ ਜਿਹੜੀ ਸਪਾਂਸਰ ਕੀਤੀ ਹੈ ਚਮਕੌਰ ਕਲੱਬ ਛਾਜਲਾ ਦੀ, ਬਹੁਤ ਬਹੁਤ ਧੰਨਵਾਦ ਹੈ। ਸਾਡੇ ਵਿਛੜੇ ਵੀਰ, ਛੋਟੇ ਵੀਰ ਚਮਕੌਰ ਛਾਜਲਾ ਦੇ ਨਾਂ ਦੇ ਉੱਤੇ ਛਾਜਲਾ ਦੀ ਟੀਮ ਆਪਣੇ ਪਿੰਡ ਦੇ ਵਿੱਚ ਬਹੁਤ ਵੱਡਾ ਮੈਚ ਖੇਡ ਰਹੀ ਹੈ। ਮਾਣ ਵਾਲੀ ਗੱਲ ਹੈ ਵੀ ਤੁਸੀਂ ਆਪਣੇ ਉਸ ਛੋਟੇ ਵੀਰ ਨੂੰ ਯਾਦ ਰੱਖਿਆ ਹੈ, ਜਿਹਨੇ ਕਬੱਡੀ ਦੇ ਵਿੱਚ ਇਸ ਪਿੰਡ ਦਾ ਨਾਂ ਚਮਕਾਇਆ ਹੈ। ਹਾਂਜੀ, ਕੌਣ ਹੈ?
ਸਾਈਡਾਂ ਨੂੰ ਬਾਈ ਯਾਰ, ਖੁਸ਼ੀ ਬੱਛੋਆਣਾ ਜੀ। ਖੁਸ਼ੀ। ਹਾਜ਼ਰ ਹੋ ਜਾਓ, ਹਾਜ਼ਰ। ਆਜੋ ਵੀਰ ਬਣ ਕੇ। ਰਿੰਕੂ ਸਾਡਾ ਵੀਰ ਹੈ, ਘੋੜੇ ਨਾਲ ਵੀ ਆ ਕਹਿੰਦੇ ਹਰਮਨ ਬੁਲਟ ਅੱਜ ਰਿੰਕੂ ਦੇ ਸੱਦੇ ਤੇ ਪੁੱਜਿਆ। ਭਿੰਦੇ ਨਾਲ ਕਹਿੰਦੇ ਯਾਰੀ ਹੈ, ਚਮਕੌਰ ਯੂਕੇ ਨਾਲ ਪਿਆਰ ਹੈ, ਗੋਲੂ ਉਗਰਾਹਾਂ ਦਾ ਧੰਨਵਾਦ ਹੈ। ਛਾਜਲੇ ਦਾ ਮੈਚ ਫਾਈਨਲ ਆਓ ਕਹਿੰਦੇ ਬੱਛੋਆਣੀਆਂ ਖੁਸ਼ੀ ਗਰਾਊਂਡ ਦੇ ਚ ਆ ਜਾਏਗਾ। ਨਹੀਂ, ਪੰਜਾਬ ਪੁਲਿਸ ਵਾਲੇ ਵੀਰ ਕਹਿੰਦੇ ਆ ਵੀ ਜਿੰਨੇ ਆ ਗਏ ਫਿਰ ਇੰਨੇ ਖੇਡਣਗੇ। ਲਾਸਟ ਵਾਰਨਿੰਗ ਹੈ ਜੀ। ਯਾਰ ਸਮਝਿਆ ਕਰੋ ਗੱਲ ਨੂੰ ਬਾਈ ਯਾਰ, ਸਮਝਿਆ ਕਰੋ।
ਉਧਰ ਸਾਡਾ ਚਮਕੌਰ ਯੂਕੇ, ਭਿੰਦਾ ਯੂਕੇ ਐਲਾਨ ਕਰਾਉਂਦੇ ਨੇ ਵੀ ਛਾਜਲੇ ਵਾਲੇ ਮੁੰਡਿਆਂ ਦਾ ਹਰ ਇੱਕ ਜੱਫਾ 1100 ਰੁਪਏ ਦਾ ਹੋਵੇਗਾ ਤੇ ਹਰ ਇੱਕ ਜੇਤੂ ਰੇਡ 2100 ਰੁਪਏ ਦੀ ਹੋਵੇਗੀ। ਤਾੜੀਆਂ ਮਾਰ ਦਿਓ ਇੱਕ ਵਾਰੀ ਜ਼ੋਰਦਾਰ। ਛਾਜਲੇ ਦਾ ਹਰ ਜੱਫਾ 1100 ਦਾ, ਭਿੰਦਾ ਯੂਕੇ, ਚਮਕੌਰ ਯੂਕੇ ਤੇ ਹਰ ਰੇਡ ਜਿਹੜੀ 1100 ਦੀ ਹੋਵੇਗੀ। ਸਾਡੇ ਭਰਾਵਾਂ ਨੇ ਐਲਾਨ ਕਰਾਇਆ। ਮੈਚ ਸ਼ੁਰੂ ਕਰੋ ਜੀ। ਲਾਲੀ ਯੂਕੇ, ਭਿੰਦਾ ਯੂਕੇ ਤੇ ਸਾਡਾ ਚਮਕੌਰ ਯੂਕੇ ਕਬੱਡੀ ਖਿਡਾਰੀ ਸਾਡਾ ਸਾਥੀ ਇੰਗਲੈਂਡ ਜਾ ਵਸਿਆ ਹੈ ਤੇ ਕੱਢਣਾ ਰੁਮਾਲ ਦੇ ਗਏ ਹੈ।
ਆਹ ਬਹਿ ਕੇ ਉਹ ਕੈਨੇਡਾ ਵਿੱਚ ਜਾ ਕੇ ਬਾਈ ਯਾਰ ਸਾਈਡਾਂ ਕਿਉਂ ਨਹੀਂ ਲੈਂਦੇ ਹੁਣ? ਹੁਣ ਕਾਹਦੀ ਦੇਰੀ ਹੈ, ਖੜੀਏ। ਐਨ ਕਹਿੰਦੇ ਧੰਨਵਾਦ ਹੈ ਸਾਡੀ ਭੈਣ ਕਹਿੰਦੇ ਰਾਜਦੀਪ ਕੌਰ USA, ਉਹ ਵੀ ਮੈਚਾਂ ਦਾ ਆਨੰਦ ਮਾਣ ਰਹੇ ਆ, ਉਹਨਾਂ ਦੇ ਪਰਿਵਾਰ ਦਾ ਧੰਨਵਾਦ ਹੈ। 1100 ਰੁਪਇਆ ਹੋਵੇਗਾ ਰਿੰਕੂ ਦੇ ਹਰ ਇੱਕ ਜੱਫੇ ਤੇ। ਭਿੰਦਾ ਤੇ ਚਮਕੌਰ ਬੈਠੇ ਵਿੱਚ ਕਹਿੰਦੇ ਯੂਕੇ ਦੇ। ਗੱਲ ਲੰਡਨ ਸ਼ਹਿਰ ਦੀ ਕਿਤੇ ਚੱਲਦੀ ਹੈ, ਵੱਡਾ ਮੇਲਾ ਹੈ, ਵੱਡੇ ਮੇਲੇ ਦੀਆਂ ਵੱਡੀਆਂ ਗੱਲਾਂ ਬਾਤਾਂ ਨੇ। 6 ਤਰੀਕ ਨੂੰ ਫਤਿਹਗੜ੍ਹ ਦੇ ਵਿੱਚ ਮੇਲਾ ਹੈ, 5 ਤਰੀਕ ਨੂੰ ਦੋਦੜੇ ਦੇ ਮੇਲੇ ਦੀ ਹੈ, ਕੱਲ੍ਹ ਨੂੰ ਤਾਮਕੋਟ ਦੇ ਵਿੱਚ ਮੇਲਾ ਖੇਡਿਆ ਜਾਵੇਗਾ। ਹੁਣ ਕਿਹਨੇ
ਆ ਸ਼ੁਰੂ ਕਰੋ ਜੀ, ਇੱਕ ਮਿੰਟ, ਆ ਸ਼ੁਰੂ ਕਰੋ, ਬਾਕੀ ਬੰਦੇ ਬੈਠ ਜਾਓ। ਸਾਡਾ ਗੁਰਪ੍ਰੀਤ ਸਿੰਘ ਸਿੰਘਾਪੁਰ ਵਾਲਾ ਕਹਿੰਦਾ ਵੀ ਛਾਜਲੇ ਦੇ ਮੁੰਡਿਆਂ ਦਾ ਹਰ ਪੁਆਇੰਟ 500 ਰੁਪਏ ਦਾ ਹੋਵੇਗਾ।
ਬਹੁਤ ਬਹੁਤ ਧੰਨਵਾਦ ਹੈ ਗੁਰਪ੍ਰੀਤ ਸਿੰਘ ਜੀ ਸਿੰਗਾਪੁਰ। ਤੇ ਸਾਡਾ ਭਿੰਦਾ ਯੂਕੇ, ਲਾਲੀ ਯੂਕੇ, ਚਮਕੌਰ ਯੂਕੇ, ਹਰ ਇੱਕ ਰੇਡ 1100 ਦੀ ਤੇ ਹਰ ਜੱਫਾ ਉਹ ਵੀ 1100 ਦਾ ਹੋਵੇਗਾ ਸਾਡੇ ਯੂਕੇ ਵਾਲੇ ਭਰਾਵਾਂ ਵੱਲੋਂ। ਛਾਜਲਾ ਦੀ ਟੀਮ ਦਾ ਬਹੁਤ ਧੰਨਵਾਦ। ਇੱਕ ਪਾਸੇ ਸਾਡਾ ਭਰਾ ਹੈ ਸ਼ੇਰਾ ਗਿੱਲ ਕਲਰ ਭੈਣੀ ਵਾਲਾ, ਜਿਹਨੇ ਟੀਮ ਭੁੱਲਣ ਦੀ ਖਿਡਾਈ ਹੈ। ਅਮਰਤ ਚੀਮਾ ਕਹਿੰਦਾ ਵੀ ਠੱਠੀ ਭਾਈ ਵਾਲਾ, ਨਾਲ ਜਗਮੇਲ ਚੀਮਾ ਕਹਿੰਦਾ ਹੈ ਵੀ ਸੰਦੀਪ ਦੋਦੇ ਦਾ ਮਾਨ ਸਨਮਾਨ ਦੇ ਨਾਲ ਮਾਰਚ ਮਹੀਨੇ ਦੇ ਵਿੱਚ ਉਹਦੇ ਲਈ ਵੀ ਸੱਦਿਆ ਸਾਡੇ ਭਰਾਵਾਂ ਵੱਲੋਂ। ਲਓ, ਪਹਿਲੀ ਕਬੱਡੀ ਪਾਉਣ ਦੇ ਲਈ ਉੱਗਾ ਦੀ ਟੀਮ ਨੂੰ ਉਹ ਮੇਰੀ ਬੇਨਤੀ ਸਾਈਡ ਤੇ ਹੋ ਜਾਣ।
ਲਓ ਸਾਹਮਣੇ ਚੋਥ ਵਾਲਾ ਕਹਿੰਦੇ ਨੁਕਰਾ ਜ਼ਿਲ੍ਹੇ ਕੈਥਲ ਦਾ ਖਿਡਾਰੀ ਹੈ।
ਚੌਥ ਵਾਲਾ ਨੁਕਰਾ ਕਬੱਡੀ ਪਾ ਰਿਹਾ ਹੈ, ਇੰਗਲੈਂਡ ਦੀ ਸਲੋ ਕਲੱਬ ਲਈ ਖੇਡਿਆ ਇਹ ਨੌਜਵਾਨ। ਕਹਿੰਦੇ ਚਮਕਾਰ ਘੁਮਾਣ ਫਿਰਨ ਦੇ ਸੱਦੇ ਦੇ ਇੰਗਲੈਂਡ ਦੇ ਵਿੱਚ ਖੇਡਿਆ। ਗੋਗੋ ਰਾਤ ਰਹਿਣੇ ਵਾਲਾ, ਨਿਰਮਲ ਖੇਡਿਆ ਲੋਪੋਕਾ ਵਾਲਾ, ਪੰਕਜ ਬੇਰੀ ਵਾਲਾ ਖੇਡਿਆ, ਨੁਕਰਾ ਖੇਡਿਆ। ਇਹ ਇੰਗਲੈਂਡ ਦੇ ਖੇਡ ਗਰਾਊਂਡਾਂ ਵਿੱਚ ਖੇਡੇ। ਜਦੋਂ ਪਹਿਲੀ ਰੇਡ ਮੈਦਾਨ ਦੇ ਵਿੱਚ ਪੈ ਰਹੀ ਹੈ।
ਚੌਥ ਵਾਲਾ ਨੁਕਰਾ।
ਰਿੰਕੂ ਦੇ ਜੱਫੇ ਤੇ ਸਾਡੇ ਬਾਪੂ ਸ਼ਾਹਰ, ਲੱਖਾ ਡਾਕਟਰ, ਸਤਪਾਲ ਡਾਕਟਰ ਜੀ ਤੇ ਗੱਗੀ ਡਾਕਟਰ ਜੀ, ਉਹਨਾਂ ਵੱਲੋਂ ਵੱਡੇ ਮਾਨ ਸਨਮਾਨ ਹੋਣਗੇ।
ਲਓ ਸਾਹਮਣੇ ਪਹਿਲੀ ਕਬੱਡੀ ਖੁਸ਼ੀ ਕਹਿੰਦੇ ਬੱਛੋਣੇ ਵਾਲਾ, ਪਰ ਨੰਬਰ ਜਿਹੜਾ ਕਹਿੰਦੇ ਨੁਕਰੇ ਨੇ ਜੋੜ ਦਿੱਤਾ ਹੈ। ਪਖੜਿਆਲ ਦੇ ਵਿੱਚੋਂ ਮੋਟਰਸਾਈਕਲ ਜਿੱਤਿਆ 400 ਰੁਪਏ।
ਸ਼ੁਰੂ ਹੋ ਗਈ ਹੈ। ਧੂੜ ਵਾਲਾ ਜੱਸੀ ਪਹਿਲੀ ਕਬੱਡੀ ਪਾਉਣ ਦੇ ਲਈ ਕਿ 24,000 ਫੱਕਰ ਦੀ ਤੂੰ ਪੰਜ ਹੈ ਕੀਹਦੀਆਂ ਪੜ੍ਹਦਾ ਵੇ, ਬੁੱਲ੍ਹੇ ਸ਼ਾਹ ਦਾ ਇੱਕੋ ਹੀ ਮਣਕਾ ਹੈ ਜਿਹੜਾ ਮੌਲਾ ਮੌਲਾ ਕਰਦਾ ਵੇ। ਧੂੜ ਵਾਲਾ ਜੱਸੀ ਕਬੱਡੀ ਪਾ ਰਿਹਾ ਹੈ, ਕਰਮੀ ਭੁੱਲਣ ਤਿਆਰ ਹੈ। ਉਧਰਲੇ ਪਾਸੇ ਆਨੇ ਰੀਸਾਂ ਰੌਸ਼ਨ ਦਾ ਪੁੱਤ ਕਹਿੰਦੇ ਕਰਮੀ ਭੁੱਲਣ ਲਾਊ ਜੱਫਾ, ਕਰਾਊ ਬੱਲੇ ਬੱਲੇ, ਪਰ ਆ ਜੱਸੀ ਧੂੜ ਵਾਲਾ।
ਕਬੱਡੀ, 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 ਆ ਬੱਲੇ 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 ਔਰ ਨੰਬਰ ਕਹਿੰਦੇ ਧੂੜ ਵਾਲੇ ਜੱਸੀ ਦਾ, ਕਾਲਾ ਯੂਕੇ ਆ, ਚਮਕਾਰ ਬਾਈ ਆ, ਨਾਲ ਸਾਡਾ ਭਿੰਦਾ ਬਾਈ ਆ।
ਬੱਲੇ।
ਹਰ ਇੱਕ ਰੇਡ ਤੇ ਕਹਿੰਦੇ ਲੈ ਵੀ ਜੱਸੀ 1100 ਹੋਵੇਗਾ। ਇਹਦਾ ਚੋਥ ਪਿੰਡ ਹੈ ਕੈਥਲ ਡਾਹਣ ਦੇ ਕਹਿੰਦੇ ਇਲਾਕੇ ਦਾ ਨੁਕਰਾ ਬੱਛੋਆਣੀ ਇਹ ਖੁਸ਼ੀ ਵਰਗਾ।
ਨੁਕਰਾ ਸ਼ੌਤ ਵਾਲਾ ਨੁਕਰਾ ਪੁਆਇੰਟ ਲੈ ਕੇ ਆ ਗਿਆ ਹੈ। ਜੱਗੇ ਚੱਕਰ ਹੋਰੀਂ ਮਾਣ ਕਰਦੇ ਨੇ ਇਸ ਨੌਜਵਾਨ ਦੀ ਖੇਡ ਦੇ ਉੱਤੇ। ਕਾਲਾ ਯੂਕੇ, ਲਾਲੀ ਯੂਕੇ, ਚਮਕਾਰ ਯੂਕੇ, ਭਿੰਦਾ ਯੂਕੇ, ਮੋਜੋ ਵਾਲੀਆ ਕਾਲਾ ਸਾਡਾ ਭਰਾ, ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ। ਸਾਰੇ ਵੀਰ ਪੁੱਜੇ ਨੇ। ਬੁਲਟ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਕਿ ਬੁਲਟ ਸਾਜੀ ਜੇ ਗੱਭਰੂ, ਬੈਸਟ ਬਣਦੇ ਕਈ ਕਈ ਮਹੀਨੇ, ਦੁੱਧ ਪੀਤਾ ਸੇਹਣੀਆਂ ਮਾਵਾਂ ਦਾ, ਸਿੱਧੇ ਜਾਵਤ ਦੇ ਵਿੱਚ ਸੀਨੇ। ਇਹ ਆ ਬੁਲਟ ਕਬੱਡੀ ਪਾ ਰਿਹਾ ਹੈ, ਹਰ ਰੱਜੀ ਭੁੱਲਣ ਵਾਲਾ ਹੈ। ਰੱਜੀ ਭੁੱਲਣ ਦਾ ਤਜਰਬਾ।
ਕਬੱਡੀ, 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 ਮੁੰਡਾ ਕਹਿੰਦੇ ਫੋਟਾਂ ਦਾ ਜੇਤੂ ਆ। ਮੁੰਡਾ ਫੋਰ ਟਰੈਕਟਰਾਂ ਦਾ ਜੇਤੂ ਹੈ, ਭੁੱਲਣ ਵਾਲਾ ਰੱਜੀ ਹੈ, ਲਾ ਤਗੜਾ ਜੱਫਾ, ਨੰਬਰ ਜੋੜ ਗਿਆ। ਆ ਇਹ ਨੁਕਰਾ ਕਹਿੰਦੇ ਚੌਥ ਪਿੰਡ ਵਾਲਾ, ਪਰ ਇਧਰ ਮਿਲਦਾ ਅੰਕੁਰ ਕਹਿੰਦੇ ਮੇਰੇ ਮਿੱਤਰੋ ਆ ਗਿਆ।
ਅੰਕੁਰ ਕਬੱਡੀ ਪਾ ਰਿਹਾ, ਗੋਲੂ ਉਗਰਾਹਾਂ ਵਾਲੇ ਨੇ ਟੀਮ ਬਣਾਈ ਹੈ ਚਮਕੌਰ ਦੇ ਨਾਂ ਦੇ ਉੱਤੇ। ਛਾਜਲੇ ਵਾਲਾ ਚਮਕੌਰ, ਸਾਡਾ ਵੀਰ ਭਰ ਜਵਾਨੀ 'ਚ ਵਿਛੜਿਆ, ਉਹਦੀਆਂ ਯਾਦਾਂ ਨੇ ਕਿ ਮੁਹੱਬਤ ਦੀ ਦੁਨੀਆ 'ਚ ਭੁਲੇਖੇ ਨਹੀਂ ਜਾਂਦੇ, ਮੁਹੱਬਤ ਦੇ ਆਸ਼ਿਕ ਵੇਖੇ ਨਹੀਂ ਜਾਂਦੇ। ਲਓ ਰੇਡ ਪਈ ਹੈ ਖੁਸ਼ੀ ਪਛੋਣੇ ਵਾਲਾ, ਟੁੱਟ ਟੁੱਟ ਫੜਦਾ ਹੈ।
ਬੱਲੇ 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 ਬੱਲੇ, ਪਰ ਭੱਜ ਗਿਆ ਮੁੰਡਾ ਕਹਿੰਦੇ ਲਾਉਣ ਵਾਲਾ ਅੰਕੁਰ, ਨੰਬਰ ਸਿਰੇ ਦਾ ਜੋੜ ਗਿਆ। ਆਹ ਧੂੜ ਵਾਲਾ ਜੱਸੀ ਆ, 12-13 ਮੋਟਰਸਾਈਕਲ ਵੀ ਜਿੱਤੇ ਆ ਮੁੰਡਾ, ਕਹਿੰਦੇ ਖੇਡ ਆਇਆ ਵਿਦੇਸ਼ਾਂ ਦੇ ਵਿੱਚ, ਐਨ ਬੱਲੇ ਬੱਲੇ ਕਰਵਾਈ ਆ।
ਧੂੜ ਵਾਲਾ ਜੱਸੀ ਕਾਲੇ ਕਬੱਡੀ ਪਾ ਰਿਹਾ, ਤਿੰਨ ਆਪਰੇਸ਼ਨ ਹੋਏ ਨੇ, ਤਿੰਨ ਆਪਰੇਸ਼ਨਾਂ ਤੋਂ ਬਾਅਦ ਵੀ ਖੇਡ ਰਿਹਾ ਹੈ ਔਰ ਸਫਲਤਾ ਦੇ ਪੂਰਵਕ ਖੇਡ ਰਿਹਾ ਹੈ। ਨਿਊਜ਼ੀਲੈਂਡ ਦਾ ਬੈਸਟ ਰੇਡਰ ਹੈ। ਇਸ ਕਲੱਬਾਂ ਨੂੰ ਮਾਣ ਹੈ ਇਸ ਨੌਜਵਾਨ ਦੀ ਖੇਡ ਉੱਤੇ, ਤਾਰੀ ਟਰੰਗੇ ਹੋਰਾਂ ਨੂੰ ਮਾਣ ਹੈ। ਮੇਰੀ ਥਾਂ ਇਹ ਕਹਿੰਦੇ ਬਿਆ ਪਲੰਟੀ ਦੀ ਟੀਮ ਲਈ ਖੇਡਦਾ ਹੈ। ਤਾਰੀ ਟਰੰਗੇ ਹੋਰਾਂ ਨੂੰ, ਸੁਖੇ ਸ਼ੌਕਰ ਹੋਰਾਂ ਨੂੰ ਮਾਣ ਹੈ ਇਸ ਨੌਜਵਾਨ ਦੀ ਖੇਡ ਦੇ ਉੱਤੇ। ਉਧਰ ਸਾਡੇ ਵਾਕੂ ਸ਼ਾਹੜ, ਲੱਖਾ ਡਾਕਟਰ, ਸਤਪਾਲ ਡਾਕਟਰ, ਗੱਗੀ ਡਾਕਟਰ ਹੋਰਾਂ ਵੱਲੋਂ ਰਿੰਕੂ ਦੇ ਵਾਸਤੇ 500 ਦੇ ਮਾਨ ਸਨਮਾਨ ਦਿੱਤੇ ਜਾਣਗੇ। ਨੁਕਰਾ ਸ਼ੌਤ ਵਾਲਾ ਕਬੱਡੀ ਪਾ ਕੇ ਆ ਗਿਆ ਹੈ। ਵਾਲ ਰੰਗਵਾਏ ਹੋਏ ਨੇ ਕਿ ਤਿੰਨ ਰੰਗ ਨਹੀਂ ਲੱਭਣੇ ਬੀਬਾ, ਹੁਸਨ ਜਵਾਨੀ ਤੇ ਮਾਪੇ।
ਲਓ ਸਾਹਮਣੇ ਕਹਿੰਦੇ ਧੂੜ ਵਾਲਾ ਕਹਿੰਦੇ ਜੱਸੀ ਕਬੱਡੀ ਪਾਉਂਦੀ ਤਿਆਰ ਬਰ ਤਿਆਰ ਹੈ। ਜ਼ਿਲ੍ਹੇ ਪਟਿਆਲੇ ਦਾ ਪਾਤੜਾਂ ਦੇ ਲਾਗੇ ਕਹਿੰਦੇ ਧੂੜ ਪਿੰਡ ਹੈ। ਹੁਣ ਵੇਖਦੇ ਵੀ ਕਰਮੀ ਵਰਗੇ ਮੁੰਡੇ ਆ। ਲੈ ਵੀ ਜਖੇਪਲ ਵਾਲਾ ਤੇਰਾ ਇਲਾਕਾ ਨੌਜਵਾਨਾ, ਲਾ ਜੱਫਾ ਆ ਮੀਣਿਆ, ਬਣਾ ਗੱਲ ਵੱਖਰੇ। 16 ਨੂੰ ਜਖੇਪਲ ਦਾ ਮੇਲਾ ਹੋਵੇਗਾ। ਦੀਦਾਰ ਤੇ ਭਿੰਦਾ USA ਵਾਲਾ ਆਉਂਦਾ ਸੱਦੇ। ਆਓ ਵੇਖਦੇ ਆ ਫੈਸਲੇ, ਫੈਸਲੇ, ਫੈਸਲੇ।
ਆਹ ਕਰਮੀ, ਕਰਮੀ ਭੁੱਲਣ ਵਾਲਾ, ਇੱਕ ਬਰਨ ਵਾਲੀਆ, ਇੱਕ ਤੁਹਾਡੇ ਸਾਹਮਣੇ ਆ ਨੌਜਵਾਨ। ਇਸ ਸਮੇਂ ਜੱਫਾ ਲਾ ਗਿਆ ਹੈ। ਕੁਲਦੀਪ ਸਿੰਘ ਜੀ ਫੌਜੀ ਸਾਹਿਬ, ਬਹੁਤ ਬਹੁਤ ਮੁਬਾਰਕਾਂ ਨੇ। ਵੱਡੇ ਉੱਦਮ ਨੇ ਕੁਲਵਿੰਦਰ ਘੁਮਾਣ ਹੋਰਾਂ ਦੇ, ਸਾਡੇ ਪ੍ਰਧਾਨ ਸਾਹਿਬ ਦੇ, ਸਾਡੇ ਰਾਜ ਸ਼ਰਮਾ ਜੀ, ਸਾਰੇ ਸਤਿਕਾਰਯੋਗ ਵੀਰ ਇਸ ਕਲੱਬ ਦੇ, ਜਿਨ੍ਹਾਂ ਨੇ ਵੱਡੇ ਉੱਦਮ ਉਪਰਾਲੇ ਕੀਤੇ ਨੇ। ਸਾਡੇ ਭੈਣ ਜੀ ਰਾਜਦੀਪ ਕੌਰ ਜੀ USA, ਜਿਨ੍ਹਾਂ ਦੇ ਪਿਤਾ ਜੀ ਦੀ ਯਾਦ ਦੇ ਵਿੱਚ ਇਹ ਖੇਡਾਂ ਹੋਈਆਂ ਨੇ। ਲਓ ਸਾਹਮਣੇ ਨੰਬਰ
ਪਛੋਆਣੇ, ਪਛੋਆਣੇ ਵਾਲਾ, ਪਛੋਆਣੇ ਵਾਲਾ, ਪਛੋਆਣੇ। ਸਿਰਾ।
ਕਹਿੰਦੇ ਜੱਟਾ।
ਕਿਆ ਬਾਤ ਹੈ, ਪਛੋਆਣੇ ਵਾਲੇ ਨੇ ਬਣਾ ਦਿੱਤੀ ਬਾਤ ਹੈ। ਆਹ ਪਛੋਆਣੇ ਦਾ ਖੁਸ਼ੀ, ਲੈ ਵੀ ਦੇ ਦੇ ਐਨ ਭਿੰਦਿਆ, ਯੂਕੇ ਵਾਲਾ ਦੇ ਦੇ 1100, ਦੇ ਦੇ 1100। ਲੈ ਵੀ ਐਨ ਕਾਲੇ ਯੂਕੇ ਦਾ, ਚਮਕੌਰ ਹੋਰਿਆਂ ਦਾ, ਗੋਰੂ ਕੈਨੇਡਾ ਦਾ, ਵੱਡੀ ਟੀਮ ਬਣਾਈ ਆ। ਧੂੜ ਵਾਲਾ ਜੱਸੀ ਆ, ਇੱਧਰ ਸ਼ੇਰੇ ਬਾਈ ਨੇ ਟੀਮ ਬਣਾਈ ਆ। ਕੱਲਰ ਭੈਣੀਆਂ ਦਾ ਭਰਾ ਸਾਡਾ ਪੁੱਜਿਆ ਹੋਇਆ। ਲੈ ਵੀ ਮੀਣਿਆ ਲਾ ਜੱਫਾ।
ਜੱਸੀ ਜੱਸੀ ਧੂੜ ਕਬੱਡੀ ਪਾ ਰਿਹਾ ਹੈ ਕਿ ਜਦੋਂ ਹੱਸੀ ਕਹਿ ਗਿਆ ਜੱਸੀ, ਹੌਸਲਾ ਰਹਿੰਦੀ ਏ।
ਯਾਰ ਕਹਿ ਹੋ ਰਹੇ ਨੂੰ।
ਆਹ ਸਾਹਮਣੇ ਜੱਸੀ ਦੀ ਰੇਡ। ਧੂੜ ਵਾਲਾ ਜੱਸੀ ਤਜਰਬਾ ਵੱਡਾ ਜੱਫੇ ਦੇ ਕਹਿੰਦੇ 2100 ਰੁਪਈਆ, ਜਿਹਦੇ ਵੀ ਛਾਜਲੇ ਵਾਲੇ ਜੱਫੇ ਲਾਉਣਗੇ। ਸਾਡੇ ਭਰਾ ਭਿੰਦਾ ਯੂਕੇ, ਲਾਲੀ ਯੂਕੇ ਔਰ ਕਹਿੰਦੇ ਨਾਲ ਚਮਕਾਰ ਯੂਕੇ, ਯੂਕੇ ਵਾਲੇ ਭਰਾਵਾਂ ਵੱਲੋਂ 2100 ਦੇ ਮਾਨ ਸਨਮਾਨ ਦਿੱਤੇ ਜਾਣਗੇ।
ਲਓ ਸਾਹਮਣੇ ਵੇਖਦਾ ਕਬੱਡੀ।
ਸਰਦਾਰ ਸਿੰਘ ਜੀ, ਉਹਨਾਂ ਵੱਲੋਂ ਵੀ 200 ਦਿੱਤਾ ਜਾਵੇਗਾ ਹਰ ਜੱਫੇ ਦੇ ਉੱਤੇ, ਛਾਜਲੇ ਵਾਲੇ ਜੱਫੇ ਲਾਉਣਗੇ।
ਲਓ ਰਿੰਕੂ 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 ਨੇ ਟਰਾਈ ਕੀਤੀ ਹੈ।
ਮਲਕੀਤ ਲਹਿਰਾ ਜੀ, ਹੋਲਡ ਵਾਲੇ ਨੰਬਰ ਦਾ ਫੈਸਲਾ ਕਰ ਦਿਓ, ਹੋਲਡ ਵਾਲੇ ਨੰਬਰ ਦਾ ਫੈਸਲਾ ਕਰ ਦਿਓ ਜੀ, ਬੜੀ ਮਿਹਰਬਾਨੀ। ਹਾਕੀ ਘਰਾਚੋ, ਲਾਲੀ ਢੰਡੋਲੀ, ਜੈਬ ਚਨਗਰਾ ਜੀ, ਮਲਕੀਤ ਲਹਿਰਾ ਜੀ, ਸਾਰੇ ਸਤਿਕਾਰਤ ਵੀਰ, ਬਿੰਦਰੀ ਝਨੇੜੀ, ਆਪੋ ਆਪਣੇ ਸਮੇਂ ਦੇ ਖਿਡਾਰੀ ਬਤੌਰ ਅੰਪਾਇਰ ਫੈਸਲੇ ਦੇ ਰਹੇ ਆ।
ਉਧਰ ਕਹਿੰਦੇ ਜਗਤਾਰ ਪਿੱਲੇ ਕਾ ਸਾਡਾ ਵੀਰ ਕਹਿੰਦਾ ਵੀ ਜਿੰਨੇ ਜੱਫੇ ਲਾਉਣਗੇ ਛਾਜਲੇ ਵਾਲੇ ਮੁੰਡੇ 5-500 ਦਿੱਤਾ ਜਾਵੇਗਾ। ਜਗਤਾਰ ਪਿੱਲੇ ਕਾ ਐਨ ਮੇਲਾ ਟੌਪ ਦਾ ਜਿਹੜਾ ਕਹਿੰਦੇ ਖੇਡਿਆ ਜਾ ਰਿਹਾ। ਛਾਜਲੇ ਵਾਲੇ ਨੇ ਕਹਿੰਦੇ ਸਿਰਾ ਕਰ ਦਿੱਤਾ, ਸਮੇਂ ਨਾਲ ਮੇਲਾ ਕਰਵਾ ਕੇ ਛਾਜਲੇ ਵਾਲੇ ਨੇ ਸਿਰਾ ਕਰ ਦਿੱਤਾ। ਲੈ ਵੀ ਐਨ ਚਰਚੇ ਕਰਵਾਤੇ ਆ। ਹਾਂ, ਕਬੱਡੀਆਂ ਖੋਲੀਆਂ ਨੇ ਬਾਈ ਜੀ, ਤੜਕੇ ਦੀ ਬੋਲਿਆ ਹੋਇਆ ਜੀ ਇਹ ਤਾਂ। ਉਹ ਬਾਈ ਖੁੱਲੀਆਂ ਬੋਲੀਆਂ ਨੇ, ਤਿੰਨ ਵਾਰ ਮੈਂ ਮੈਚ ਬੋਲਿਆ ਬਾਈ ਜੀ।
ਸਾਡੇ ਗੁਰਪ੍ਰੀਤ ਸਿੰਘ ਜੀ ਸਿੰਗਾਪੁਰ, ਸਾਡੇ ਭਰਾ ਸ਼ਹੀਦ ਊਧਮ ਸਿੰਘ ਸਪੋਰਟਸ ਕਲੱਬ ਵਾਲੇ, ਬਹੁਤ ਬਹੁਤ ਧੰਨਵਾਦ ਹੈ। ਛਾਜਲੇ ਦੇ ਮੁੰਡੇ ਜਿੰਨੇ ਨੰਬਰ ਲੈਣਗੇ 500 ਦੇ ਮਾਨ ਸਨਮਾਨ ਦਿੱਤੇ ਜਾਣਗੇ। ਗੁਰਪ੍ਰੀਤ ਸਿੰਘ ਜੀ ਸਿੰਗਾਪੁਰ, ਉਹਦੇ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਹੈ। ਜੀ ਜੱਸੀ ਧੂੜ ਵਾਲਾ ਕਬੱਡੀ ਪਾ ਰਿਹਾ ਹੈ, ਇਹ ਰੀਸਾ ਨੌਜਵਾਨ ਜੱਸੀ ਧੂੜ। ਉਧਰਲੇ ਪਾਸੇ ਰੇਡ ਤੇ ਗੁਰਮੁਖ ਮੀਣਿਆ, ਲਾ ਕੋਈ ਜੱਫਾ ਨੌਜਵਾਨ। ਸੁਰਿੰਦਰ ਹੋਰਾਂ ਦੀ, ਰਾਜ ਹੋਰਾਂ ਦੀ ਖੇਡ ਦਾ ਵਾਰਸ, ਗੁਰਦਿਆਲ ਕੋਹਲੀ ਹੋਰਾਂ ਦੀ ਖੇਡ ਦਾ ਵਾਰਸ ਹੈ। ਕਹਿੰਦੇ ਗੁਰਮੁਖ ਮੀਣਾ ਪਰ ਆਇਆ ਹੈ ਜੱਸੀ ਧੂੜ ਵਾਲਾ।
ਲਓ ਸਾਹਮਣੇ ਉਧਰ ਸਾਡਾ ਅਮਨ ਬਾਈ ਕਹਿੰਦਾ ਵੀ ਜੇ ਧੰਨਾ ਜੱਫਾ ਲਾਉਂਦਾ 1100 ਦਿੱਤਾ ਜਾਵੇਗਾ।
ਲੱਗਦੇ ਕਰਨਗੇ।
ਨੁਕਰਾ ਲੈ ਵੀ ਰਿੰਕੂ ਲਾ ਦੇ ਜੱਫਾ ਜਾਂ ਕਹਿ ਗੱਗੂ ਨੂੰ ਜਾਂ ਧੰਨੇ ਨੂੰ ਕਹਦੇ।
ਉਧਰ ਜੇ ਧੰਨਾ ਜੱਫਾ ਲਾਊਗਾ,
ਕਬੱਡੀ ਕਬੱਡੀ ਬੱਛੋਆਣੇ ਵਾਲਾ ਨੰਬਰ ਜਾਫੀਆਂ ਦਾ। ਬਾਈ ਜੀ ਰੈਫਰੀ ਦੇ ਨਾਲ ਤਿੰਨ ਪੰਜ ਨਹੀਂ ਕਰਨੇ, ਨੰਬਰ ਜਾਫੀਆਂ ਦਾ।
ਧੰਨਾ ਦੇ ਜੱਫਾ ਲਾਊਗਾ ਤਾਂ ਰਿੰਕੂ ਵੱਲੋਂ, ਮਿੱਠੂ ਵੱਲੋਂ 500 ਦੇ ਮਾਨ ਸਨਮਾਨ ਦਿੱਤੇ ਜਾਣਗੇ। ਗੁਰਪ੍ਰੀਤ ਸਿੰਗਾਪੁਰ ਦਾ, ਉਹਨਾਂ ਦੇ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਹੈ। ਸ਼ਹੀਦ ਊਧਮ ਸਿੰਘ ਸਪੋਰਟਸ ਕਲੱਬ ਛਾਜਲਾ ਦਾ, ਸ਼ਹੀਦ Bhagat Singh sports and welfare club ਦਾ ਦੂਸਰੇ ਸਾਲ ਦਾ ਮੇਲਾ ਹੈ, ਵੱਡੇ ਪੱਧਰ ਤੇ ਖੇਡਿਆ ਜਾ ਰਿਹਾ ਹੈ। ਵੱਡੀਆਂ ਵੱਡੀਆਂ ਟੀਮਾਂ, ਵੱਡੇ ਵੱਡੇ ਖਿਡਾਰੀ ਪੁੱਜੇ ਨੇ। ਰਾਜੂ ਸਰਮੇ ਹੋਰਾਂ ਦਾ, ਕੁਲਵਿੰਦਰ ਘੁਮਾਣ ਹੋਰਾਂ ਦਾ, ਕੁਲਦੀਪ ਫੌਜੀ ਹੋਰਾਂ ਦਾ ਉਚੇਚੇ ਤੌਰ ਤੇ ਧੰਨਵਾਦ ਹੈ ਸਾਡੇ ਵੀਰਾਂ ਦਾ, ਜਿਨ੍ਹਾਂ ਦੇ ਬਹੁਤ ਵੱਡੇ ਉਪਰਾਲੇ, ਉਹਨਾਂ ਦੇ ਸਾਰੇ ਸਾਥੀਆਂ ਦਾ। ਅੱਜ ਦੇ ਕਬੱਡੀ ਕੱਪ ਲਈ ਚਮਕੌਰ ਯੂਕੇ, ਪਾਲਾ ਯੂਕੇ, ਪਿੰਦਾ ਯੂਕੇ, ਲਾਲੀ ਯੂਕੇ ਸਾਡਾ ਭਰਾ, ਇੰਗਲੈਂਡ ਵਾਲੇ ਸਾਰੇ ਵੀਰ ਪੁੱਜੇ ਨੇ। ਬਹੁਤ ਬਹੁਤ ਧੰਨਵਾਦ ਹੈ। ਵੱਡੇ ਮਾਇਆ ਦੇ ਗੱਫੇ ਦੇ ਰਹੇ ਨੇ ਖਿਡਾਰੀਆਂ ਨੂੰ। ਮੇਰੀ ਬੇਨਤੀ ਆ, ਮੈਚ ਸ਼ੁਰੂ ਰੱਖੋ ਜੀ।
ਮਿੱਠੂ ਮਾਮਾ ਜੀ ਡਰਾਈਵਰ ਸਾਹਿਬ, ਜੇ ਧੰਨਾ ਜੱਫਾ ਲਾਉਂਦਾ 500 ਦੇ ਮਾਨ ਸਨਮਾਨ ਦੇਣਗੇ। ਸਾਡੇ ਚੇਅਰਮੈਨ ਰਾਜੂ ਸ਼ਰਮਾ ਜੀ ਵੱਲੋਂ ਇਹ ਧੰਨਾ ਜੱਫਾ ਲਾਉਂਦਾ 500 ਦੇ ਮਾਨ ਸਨਮਾਨ ਦਿੱਤੇ ਜਾਣਗੇ। ਸਾਡੇ ਰਾਜੂ ਸ਼ਰਮਾ ਜੀ ਚੇਅਰਮੈਨ ਸਾਹਿਬ, ਉਹਨਾਂ ਵੱਲੋਂ ਵੀ 500 ਦੇ ਮਾਨ ਸਨਮਾਨ। ਧੰਨਿਆ ਕਰਾ ਦੇ ਧੰਨ ਧੰਨ ਫਿਰ ਨੌਜਵਾਨਾਂ। ਰੈਫਰੀ ਦਾ ਫੈਸਲਾ ਟੱਲਾ ਜੀ, ਰੌਲਾ ਨਾ ਪਾਓ।
ਬਾਈ ਜੀ ਕਰਾਈਏ ਮੈਚ ਸ਼ੁਰੂ। ਕੁਲਵਿੰਦਰ ਗੋਬਿੰਦਪੁਰੇ ਪਾਪੜਾ ਦਾ ਨਾਮ ਫੌਜੀ ਹੈ। 26, 27 ਤੇ 28 ਫਰਵਰੀ ਨੂੰ ਵੱਡਾ ਮੇਲਾ ਕੈਨੇਡਾ ਦਾ ਹੋਵੇਗਾ। ਬੈਸਟਾਂ ਨੂੰ ਜਾਮੇ ਦਿੱਤੇ ਜਾਣੇ ਆ ਮੇਰੇ ਮਿੱਤਰੋ। ਨਵ ਫੌਜੀ ਵਰਗੇ, ਗੋਰੀ ਕੈਨੇਡਾ ਵਰਗੇ, ਗਗਨ ਵਰਗੇ ਸੱਦੇ ਲਾਉਂਦੇ ਆ।
ਉਧਰ ਸਾਡੇ ਕਲੱਬ ਵਾਲੇ ਵੀਰ ਜਾਣਕਾਰੀ ਦੇ ਰਹੇ ਨੇ ਵੀ ਤੀਸਰਾ ਕਬੱਡੀ ਕੱਪ ਮਾਨਯੋਗ ਐਡਵੋਕੇਟ ਸਰਦਾਰ ਹਰਪਾਲ ਸਿੰਘ ਜੀ ਚੀਮਾ ਵਿੱਤ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਸ਼ਹੀਦ Bhagat Singh sports and welfare club ਵੱਲੋਂ 2027 ਦੇ ਵਿੱਚ ਵੀ ਇਹ ਕਬੱਡੀ ਕੱਪ ਵੱਡੇ ਪੱਧਰ ਤੇ ਹੋਵੇਗਾ ਔਰ ਇਹਦੀ ਸਰਪ੍ਰਸਤੀ ਪੰਜਾਬ ਦੇ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਜੀ ਚੀਮਾ ਸਾਹਿਬ ਕਰਨਗੇ।
ਬਾਈ ਜੀ, ਬਾਈ ਜੀ, ਮੈਂ ਬਾਈ ਜੀ ਇੱਕ ਮਿੰਟ ਜੀ, ਇੱਕ ਮਿੰਟ ਖੜ ਜਾਓ। ਪੰਜਾਬ ਪੁਲਿਸ ਹੈ, ਮੈਂ ਬੇਨਤੀ ਹੈ, ਮੈਚ ਬੰਦ ਆ ਬਾਈ ਯਾਰ। ਯਾਰ ਤੁਸੀਂ ਕਿਉਂ ਨਹੀਂ ਗੱਲ ਨੂੰ ਸਮਝਦੇ ਬਾਈ ਯਾਰ? ਗੱਲ ਆ ਕੋਈ ਬਾਈ ਯਾਰ। ਹੁਣ ਆ ਗਏ ਬਾਈ, ਕਹਿੰਦੇ ਵੀ ਬੰਦ ਆ ਬਾਈ। 7 ਵੱਜ ਗਏ, ਟਾਈਮ ਪੂਰਾ ਹੋ ਗਿਆ।
ਸਾਡੇ ਬਾਈ ਦੱਸ ਰਹੇ ਖਜ਼ਾਨਚੀ ਸਾਹਿਬ, ਇੱਕ ਮਿੰਟ ਜੀ, ਜਿਹਨਾਂ ਵੀਰਾਂ ਨੇ ਪਿਛਲੇ ਸਾਲ ਮਾਇਆ ਲਿਖਾਈ ਸੀ ਉਹਨਾਂ ਦੇ ਕਹਿੰਦੇ ਸਾਰਿਆਂ ਦੇ ਪੈਸੇ ਆ ਗਏ। ਬਹੁਤ ਵੱਡੀ ਗੱਲ ਹੈ, ਕਿਉਂਕਿ ਪੈਸੇ ਆਪਾਂ ਕਈ ਵਾਰੀ ਲਿਖਾ ਦਿੰਦੇ, ਦਿੰਦੇ ਨਹੀਂ ਕਈ ਬੰਦੇ, ਫਿਰ ਔਖਾ ਹੋ ਜਾਂਦਾ ਹੈ। ਪਰ ਇਹ ਛਾਜਲਾ ਪਿੰਡ ਹੈ, ਜਿਨ੍ਹਾਂ ਨੇ ਪੈਸੇ ਲਿਖਾਏ ਸੀ ਸਾਰੇ ਵੀਰਾਂ ਨੂੰ ਨੇ ਉਹ ਪੈਸੇ ਦਿੱਤੇ ਨੇ। ਸਾਰੀ ਸੰਗਤ ਦਾ, ਜਿੰਨੇ ਵੀ ਆਲੇ ਦੁਆਲੇ ਖੜੇ ਨੇ ਮੇਰੇ ਵੀਰ ਬਜ਼ੁਰਗ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਜਿਹੜੇ ਮੰਚ ਤੇ ਬੈਠੇ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ,
ਸਤਪਾਲ ਜੀ, ਸਤਪਾਲ ਜੀ, ਰਾਜੂ ਸ਼ਰਮਾ ਦੇ ਮਿੱਤਰ ਧੰਮੇ ਹਰਾਊ ਵੱਲੋਂ ਅਗਲੇ ਸਾਲ ਬੈਕ ਜਾਥੀਆਂ ਦੇ ਲਈ ਦੋਨੋਂ ਐਲਈਡੀਆਂ ਸਪਾਂਸਰ ਹੋਣਗੀਆਂ। ਰਾਜੂ ਸ਼ਰਮਾ ਦੇ ਭਰਾ ਬਾਈ ਜਗਰੀ ਯਾਰ ਧੰਮੇ ਹਰਾਊ ਵੱਲੋਂ ਅਗਲੇ ਸਾਲ ਦੋਨੋਂ ਐਲਈਡੀਆਂ ਉਹਨਾਂ ਭਰਾਵਾਂ ਵੱਲੋਂ ਸਪਾਂਸਰ ਹੋਣਗੀਆਂ।
ਬਹੁਤ ਬਹੁਤ ਧੰਨਵਾਦ ਜੀ ਧੰਨਾ ਹਰਿਆਊ ਜੀ ਤੁਹਾਡਾ, ਔਰ ਸਾਡੇ ਭੈਣ ਜੀ ਰਾਜਦੀਪ ਕੌਰ ਜੀ USA ਦਾ ਬਹੁਤ ਬਹੁਤ ਧੰਨਵਾਦ ਸਾਰੇ ਪਰਿਵਾਰ ਦਾ। ਸਰਦਾਰ ਗੁਰਤੇਜ ਸਿੰਘ ਜੀ USA ਦੀ ਯਾਦ ਦੇ ਵਿੱਚ ਇਹ ਦੂਸਰੇ ਸਾਲ ਦਾ ਖੇਡ ਮੇਲਾ ਹੈ, ਬਹੁਤ ਵੱਡਾ ਮੈਚ ਖੇਡਿਆ ਜਾ ਰਿਹਾ ਹੈ।
ਬਾਈ ਜੀ ਯਾਰ ਖੜ ਜਾਓ ਬਾਈ ਬਣ ਕੇ ਯਾਰ। ਯਾਰ ਕਿਉਂ ਮਜਬੂਰ ਕਰਦੇ ਜੇ ਉਹਨਾਂ ਨੇ ਮੈਚ ਰੋਕਤਾ ਨਾ।
ਵਾਹ ਜੀ ਵਾਹ।
ਬਾਈ ਜੀ ਇੱਕ ਮਿੰਟ ਜੀ, ਇੱਕ ਮਿੰਟ ਜੀ, ਇੱਕ ਮਿੰਟ
ਕੜਿਆਲ ਸਾਹਿਬ, ਰਾਜਦੀਪ ਕੌਰ USA ਨੇ ਵੀ ਐਲਾਨ ਕਰਤਾ ਕਿ ਅਗਲੇ ਸਾਲ ਇਨਾਮ ਦੇ ਵਿੱਚ ਵੀ ਵਾਧਾ ਹੋਊਗਾ, ਹੋਰ ਵੀ ਜਿੰਨਾ ਕਲੱਬਾਂ ਦੇ ਹੁਕਮ ਖਿੱਚਵੇਂ ਇਨਾਮ ਹੋਣਗੇ।
ਹਾਂਜੀ,
ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰਦੇ ਰਾਜਦੀਪ ਕੌਰ USA ਦੇ ਲਈ।
ਉਧਰ ਸਾਡੇ ਰਾਜ ਜਖੇਪਲ ਕੈਨੇਡਾ ਅੰਤਰਰਾਸ਼ਟਰੀ ਕਬੱਡੀ ਖਿਡਾਰੀ, ਸੁਰਿੰਦਰ ਜਖੇਪਲ ASI Punjab police international ਖਿਡਾਰੀ ਤੇ ਕੁਲਦੀਪ ਸਿੰਘ ਜਖੇਪਲ ਕਹਿੰਦੇ ਵੀ 16 ਫਰਵਰੀ ਨੂੰ ਜਖੇਪਲ ਦੇ ਵਿੱਚ ਵੀ ਵੱਡਾ ਕਬੱਡੀ ਕੱਪ ਹੋਵੇਗਾ, ਉਹਦੇ ਲਈ ਵੀ ਸਾਰੇ ਖਿਡਾਰੀ ਨੂੰ ਸੱਦੇ ਆ ਸਾਡੇ ਭਰਾਵਾਂ ਵੱਲੋਂ।
ਬਾਈ ਜੀ ਕਰ ਲਓ ਯਾਰ ਫੈਸਲਾ।
ਹੋਲਡ ਵਾਲਾ ਨੰਬਰ ਜੱਸੀ ਦਾ ਜੀ, ਐਸਐਚਓ ਸਾਹਿਬ, ਮੇਰੇ ਖਿਆਲ 'ਚ ਫੈਸਲਾ ਹੋ ਗਿਆ।
ਠੀਕ ਹੈ ਜੀ।
ਹਾਂਜੀ,
ਬਹੁਤ ਬਹੁਤ ਧੰਨਵਾਦ ਹੈ ਰਾਜ ਕੌਰ ਜੀ ਜਿਨ੍ਹਾਂ ਨੇ ਦਿਲ ਖੋਲ ਕੇ ਮਾਇਆ ਇਸ ਖੇਡ ਮੇਲੇ ਦੇ ਲਈ ਲਾਈ ਹੈ। ਉੱਘੇ ਸਮਾਜ ਸੇਵੀ ਨੇ, USA ਦੇ ਵਿੱਚ ਵੱਡੇ ਬਿਜ਼ਨਸਮੈਨ ਨੇ। ਬਹੁਤ ਬਹੁਤ ਧੰਨਵਾਦ ਇਹਨਾਂ ਸਤਿਕਾਰਯੋਗ ਸ਼ਖਸੀਅਤਾਂ ਦਾ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ।
ਸਾਡੇ ਗੁਰਪ੍ਰੀਤ ਸਿੰਘ ਜੀ ਸਿੰਗਾਪੁਰ ਵਾਲੇ ਕਹਿੰਦੇ ਕਿ ਧੰਨਾ ਜੱਫਾ ਲਾਉਂਦਾ 2100 ਰੁਪਏ ਦਿੱਤਾ ਜਾਊਗਾ। ਬਹੁਤ ਬਹੁਤ ਧੰਨਵਾਦ। ਸਾਡਾ ਗੁਰਪ੍ਰੀਤ ਭਰਾ ਹੈ ਸਿੰਗਾਪੁਰ ਤੋਂ, ਦੁਨੀਆ ਦਾ ਖੂਬਸੂਰਤ ਇੱਕ ਛੋਟਾ ਜਿਹਾ ਮੁਲਕ ਹੈ ਸਿੰਗਾਪੁਰ।
ਉਧਰ 51,000 ਤੇ 41,000 ਰੁਪਏ ਹੋਏਗਾ। 15 ਤਰੀਕ ਨੂੰ ਦੌਲਾ ਸਿੰਘ ਵਾਲੇ ਦੇ ਵਿੱਚ ਮੇਲਾ ਹੈ।
ਗੋਲੂ।
ਬੈਸਟਾਂ ਨੂੰ 11-11 ਹਜ਼ਾਰ ਹੋਵੇਗਾ। ਦੋ ਖਿਡਾਰੀ ਬਾਹਰ ਹੋਣਗੇ।
ਗੋਲੂ ਗਰਾਹਾਂ ਦਾ ਬਹੁਤ ਬਹੁਤ ਧੰਨਵਾਦ ਸਾਡੇ ਵੀਰ ਦਾ। ਜਖੇਪਲ ਦੇ ਕਬੱਡੀ ਕੱਪ ਦੇ ਬੈਸਟਾਂ ਨੂੰ ਮੋਟਰਸਾਈਕਲ ਦੇਣਗੇ। ਕੁਲਦੀਪ ਜਖੇਪਲ, ਰਾਜ ਜਖੇਪਲ, ਸੁਰਿੰਦਰ ਜਖੇਪਲ ਹੋਰਾਂ ਦਾ ਇਹ ਸੱਦਾ ਹੈ 16 ਫਰਵਰੀ ਦੇ ਲਈ।
ਬਾਈ ਯਾਰ, ਕਰ ਲਓ ਫੈਸਲਾ ਭਾਈ ਬਣ ਕੇ। 500, 1000 ਪਿੱਲੇ ਕਾ ਜਗਤਾਰ ਕਹਿੰਦਾ ਵੀ ਛਾਜਲੇ ਦਾ ਕੋਈ ਖਿਡਾਰੀ ਜੱਫਾ ਲਾਵੇਗਾ, 1000 ਦਿੱਤਾ ਜਾਵੇਗਾ। ਜਗਤਾਰ ਪਿੱਲੇ ਕਾ ਸਾਡਾ ਵੀਰ ਹੈ, ਸਾਡੀ ਭੈਣ ਰਾਜਦੀਪ ਕੌਰ USA ਬੈਠੀ ਆ, ਐਲਾਨ ਕਰ ਦਿੱਤਾ ਵੀ ਅਗਲੇ ਸਾਲ ਫਿਰ ਵੱਡੀਆਂ ਗੱਲਾਂ ਬਾਤਾਂ ਹੋਣਗੀਆਂ। ਸਾਡੀ ਭੈਣ ਦਾ ਦਿਲੋਂ ਧੰਨਵਾਦ ਹੈ। ਐਨ ਮੇਰੇ ਮਿੱਤਰੋ, ਗੁਰਤੇਜ USA ਦੀ ਯਾਦ ਦੇ ਵਿੱਚ ਵੱਡਾ ਮੇਲਾ ਹੈ। ਹੋ ਗਈ ਆ ਸਮਾਪਤੀ ਜਾਂ ਪੈਣਗੀਆਂ ਜੀ ਕਬੱਡੀਆਂ, ਕਰੋ ਜੀ ਕਲੀਅਰ।
ਗੋਰੇ ਜੱਫਾ ਲਾਉਂਦਾ 500।
ਐਲਾਨ। ਸਤਪਾਲ ਜੀ।
ਜੇ ਗੱਗੂ ਜੱਫਾ ਲਾਉਂਦਾ ਤਾਂ ਵੀ 500 ਗੋਰੇ ਭਰਾ ਵੱਲੋਂ।
ਸਤਪਾਲ ਜੀ, ਇੱਕ ਐਲਾਨ ਹੋਰ ਹੋ ਗਿਆ ਰਾਜਦੀਪ ਕੌਰ USA ਵੱਲੋਂ ਗੁਰਤੇਜ ਸਿੰਘ USA ਦੀ ਯਾਦ ਦੇ ਵਿੱਚ ਓਪਨ ਦੇ ਨਾਲ ਅਗਲੇ ਸਾਲ ਕੁੜੀਆਂ ਦਾ ਕਬੱਡੀ ਕੱਪ ਹੋਵੇਗਾ।
ਜੀ।
ਓਪਨ ਦੇ ਨਾਲ ਕੁੜੀਆਂ ਦੇ ਕਬੱਡੀ ਕੱਪ ਜਿਹੜਾ ਕਰਵਾਇਆ ਜਾਣਾ ਕੁੜੀਆਂ ਦਾ।
ਇੱਕ ਮਿੰਟ ਬਾਈ, ਇੱਕ ਮਿੰਟ, ਜਿਹੜਾ ਨੰਬਰ ਕੋਠਾ ਦੇ ਨੁਕਰੇ ਦਾ ਸੀਗਾ, ਉਹ ਨੰਬਰ ਰੇਡਰ ਦਾ ਜੀ।
ਨੁਕਰੇ ਨੂੰ ਦੇਤਾ, ਨੁਕਰੇ ਨੂੰ।
ਨੁਕਰੇ ਨੂੰ ਦੇਤਾ, ਜਿਹੜਾ ਇੱਧਰ ਸੀ ਉਹ ਜੱਸੀ ਨੂੰ ਦੇਤਾ।
ਹਾਂ, ਕਰਾਓ ਸ਼ੁਰੂ।
ਨਿਬੜ ਗਈ ਗੱਲ।
ਸ਼ੁਰੂ ਕਰਾਓ ਯਾਰ।
ਪਾਓ ਜੀ ਕਬੱਡੀਆਂ ਹੁਣ, ਪਾਓ ਜੀ ਕਬੱਡੀਆਂ। ਜੱਸੀ, ਇੱਧਰਲੇ ਨੰਬਰ ਜੱਸੀ ਦਾ, ਜਿਹੜਾ ਇੱਧਰ ਨੰਬਰ ਸੀ ਉਹ ਨੁਕਰੇ ਦਾ।
ਛਾਜਲੇ ਵਾਲੇ ਰੇਡਰ ਤੇ ਜਾਫੀ ਜਿੰਨੇ ਨੰਬਰ ਲੈਣਗੇ, 2100 ਰੁਪਏ ਦਿੱਤਾ ਜਾਊਗਾ। ਸਾਡੇ ਰਾਜੂ ਸ਼ਰਮਾ ਜੀ, ਉਹਨਾਂ ਵੱਲੋਂ ਵੀ ਚੇਅਰਮੈਨ ਸਾਹਿਬ ਕਹਿੰਦੇ ਜਿਹੜਾ ਵੀ ਮੁੰਡਾ ਪੁਆਇੰਟ ਲਵੇਗਾ ਛਾਜਲੇ ਦਾ, ਉਹਦੇ ਲਈ ਵੱਡੇ ਮਾਨ ਸਨਮਾਨ ਹੋਣਗੇ।
ਓਏ ਹੁਣ ਤਾਂ ਖੜ ਜਾਓ ਯਾਰ, ਬਾਈ ਯਾਰ, ਐਂ ਕਦੋਂ ਕਰਦੇ ਨੂੰ ਬਾਈ ਯਾਰ? ਹੁਣ ਇੱਕ ਨੰਬਰ ਇੱਧਰ ਵੀ ਹੋ ਗਿਆ, ਉਹਨਾਂ ਨਾਲ ਇੱਧਰ ਹੋ ਗਿਆ ਬਾਈ, ਹੁਣ ਤੇ ਫੈਸਲਾ ਬਰਾਬਰ ਹੀ ਹੋ ਗਿਆ। ਹੁਣ ਤਾਂ ਖੜ ਜਾਓ ਭਾਈ ਬਣ ਕੇ।
ਜਗਤਾਰ ਜੀ, ਮੈਨੂੰ ਲੱਗਦਾ ਨਹੀਂ ਵੀ ਕੰਮ ਸਿਰੇ ਚੜੂਗਾ। ਇਹਨਾਂ ਨੂੰ ਪੁੱਛ ਲਓ, ਨਹੀਂ ਫਿਰ ਆਪਾਂ ਕਰ ਦੋ ਫਿਰ ਫਾਈਨਲ ਇਹਨਾਂ ਦਾ।
14 ਤਰੀਕ
ਜੇ ਨਹੀਂ ਖੇਡਣਾ ਦੱਸ ਦੋ, ਤੁਹਾਡਾ ਮੂਡ ਨਹੀਂ ਹੈਗਾ ਜੇ ਫਿਰ ਇੱਥੇ ਕਰਦੇ ਨੇ ਬੰਦ।
ਉਹ ਬਾਈ ਆ ਜਾ ਯਾਰ, ਧੁੰਦ ਆ ਗਈ ਆ ਯਾਰ, ਹੋਰ ਲੋਕਾਂ ਨੇ ਵੀ ਐਡੀ ਦੂਰ ਜਾਣਾ ਬਾਈ ਯਾਰ। ਆਹ ਤੁਹਾਡੇ ਕਰਕੇ ਇੰਨੇ ਬੰਦੇ ਖੜੇ ਆ ਵੀਰ ਬਣ ਕੇ ਯਾਰ, ਵੀ ਇਹ ਰਿਜ਼ਲਟ ਸੁਣ ਕੇ। ਧੂੜ ਵਾਲਾ ਜੱਸੀ ਕਬੱਡੀ ਪਾ ਰਹੇ ਆ, ਫਾਈਨਲ ਮੈਚ। ਭੱਜੋ, ਬੈਸਟਾਂ ਦੀਆਂ ਪੈਂਦੀਆਂ ਨੇ ਮੇਰੇ ਮਿੱਤਰੋ। ਕੌਣ LED ਜਿੱਤ ਗਿਆ ਅੱਜ? ਜੇਠਾ ਲਾਲ ਵੇਖੂ ਮੇਰੇ ਮਿੱਤਰੋ। ਆਹ ਬੈਸਟਾਂ ਦੀਆਂ ਪੈਂਦੀਆਂ ਨੇ। ਮੀਣਾ, ਮੀਣਾ, ਮੀਣਾ।
ਮੀਣਾ, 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 ਮੀਣਾ। ਬੋਲੇ
ਸਤਿ ਸ੍ਰੀ ਅਕਾਲ, ਸਿਰਾ ਕਰਤਾ ਜਖੇਪਲ ਵਾਲੇ ਨੇ।
ਸਿਰਾ ਗੱਭਰੂਆ ਸਿਰਾ। ਸਾਡੇ ਜਗਤਾਰ ਸਿੰਘ ਜੀ ਸਰਪੰਚ ਨੇ ਛਾਜਲਾ ਪਿੰਡ ਦੇ, ਸਮੁੱਚੀ ਗ੍ਰਾਮ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ। ਸਰਦਾਰ ਜਗਤਾਰ ਸਿੰਘ ਜੀ ਛਾਜਲਾ ਸਰਪੰਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਲਓ ਰੇਡ ਪੈ ਰਹੀ ਹੈ।
ਬੱਛੋਣੇ ਵਾਲਾ, ਬੱਛੋਣੇ ਵਾਲਾ, ਖੁਸ਼ੀ ਮੇਰੇ ਮਿੱਤਰੋ। ਕਬੱਡੀ, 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 ਕਬੱਡੀ। ਓ ਬੱਲੇ, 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 ਬੱਲੇ। ਓਏ ਕੀ ਹਾਲ ਚਾਲ ਹੈ? ਲਲਕਾਰਾ ਛੱਡ ਦੋ।
ਥੋੜਾ ਜਿਹਾ ਗਰਾਊਂਡ ਕਲੀਅਰ ਕਰ ਦਿਓ ਜੀ, ਬੇਨਤੀ ਹੈ ਪ੍ਰਧਾਨ ਜੀ, ਥੋੜਾ ਗਰਾਊਂਡ ਕਲੀਅਰ ਕਰ
ਆ। ਦੋ ਜੱਫੇ ਕਹਿੰਦੇ ਲੱਗਿਆ, ਦੁਨੀਆ ਹਿਲਾ ਕੇ ਰੱਖ ਦਿੱਤੀ ਆ।
ਦੁਨੀਆ ਹਿਲਾ ਕੇ ਰੱਖਤੀ, ਸੁਨਾਮ ਹਿਲਾ ਕੇ ਰੱਖਤਾ। ਦੋ ਜੱਫਿਆਂ ਨੇ ਜੱਸੀ ਧੂੜ ਫੇਰ ਆ ਗਿਆ ਰੇਡ ਪਾਉਣ ਦੇ ਲਈ। ਉਧਰ ਸੁਰਿੰਦਰ ਜਖੇਪਲ ਵੀ ਨਾਲ ਜੁੜਾ ਹੈ, ਸਾਡਾ ਭਰਾ ASI Punjab police international kabaddi ਖਿਡਾਰੀ। ਲਓ ਰੇਡ, ਰੱਜੀ ਭੁੱਲਣ, ਰੱਜੀ ਭੁੱਲਣ, ਰੱਜੀ ਭੁੱਲਣ ਦੇ ਜੱਸੀ, ਜੱਸੀ ਧੂੜ ਵਾਲਾ। ਕਿਆ ਬਾਤ ਹੈ ਓ ਜੱਟਾ, ਸਿਰਾ ਗੱਭਰੂਆ।
ਮੱਖਣ ਪ੍ਰਿੰਟਿੰਗ ਪ੍ਰੈਸ ਸਾਡਾ ਭਰਾ ਪਹੁੰਚਿਆ, ਬਹੁਤ ਬਹੁਤ ਧੰਨਵਾਦ। ਮੱਖਣ ਪ੍ਰਿੰਟਿੰਗ ਪ੍ਰੈਸ ਸੁਨਾਮ, ਬਹੁਤ ਬਹੁਤ ਧੰਨਵਾਦ ਜੀ।
ਲਓ ਸਾਹਮਣੇ ਵੇਖਦੇ ਆ, ਅੰਕੁਰ ਲੋੜ ਵਾਲਾ ਕਬੱਡੀ ਪਾ ਰਿਹਾ। ਲੈ ਵੀ ਬਛੋਣੀਆਂ ਇੱਕ ਵਾਰੀ ਫੇਰ, ਲੈ ਵੀ ਰਿੰਕੂ ਲਾ ਦੇ ਜੱਫਾ। ਆਓ ਦੇਖ ਲੈ ਮੁੰਡੇ ਮਾਣ ਕਰਦੇ ਆ ਭਿੰਦੇ ਵਰਗੇ, ਲਾ ਦੇ ਜੱਫਾ।
ਗੱਗੂ।
ਏ ਬਛੋਣੀਆਂ।
ਖੁਸ਼ੀ।
ਬਛੋਣੀਆਂ ਮੁੱਕ ਗਏ।
ਸੋ ਨਿਹਾਲ।
ਸਤਿ ਸ੍ਰੀ ਅਕਾਲ, ਸਾਰਿਆਂ ਦਾ ਧੰਨਵਾਦ ਹੈ।
ਬਹੁਤ ਬਹੁਤ ਧੰਨਵਾਦ ਫੌਜੀ ਸਾਹਿਬ, ਤੁਹਾਡੀ ਸਾਰੀ ਟੀਮ ਦਾ, ਸ਼ਹੀਦ ਭਗਤ ਸਿੰਘ ਸਪੋਰਟਸ ਐਂਡ ਵੈਲਫੇਅਰ ਕਲੱਬ ਦਾ, ਰਾਜੂ ਸ਼ਰਮਾ ਜੀ ਹੋਰਾਂ ਦਾ, ਤਲਵਿੰਦਰ ਘੁਮਾਣ ਹੋਰਾਂ ਦਾ, ਕੁਲਦੀਪ ਸਿੰਘ ਜੀ ਫੌਜੀ ਹੋਰਾਂ ਦਾ, ਉਹਨਾਂ ਦੇ ਸਾਰੇ ਸਾਥੀਆਂ ਦਾ ਬਹੁਤ ਬਹੁਤ ਮੁਬਾਰਕਾਂ। ਇਸ ਕਬੱਡੀ ਕੱਪ ਦੇ ਵਿੱਚੋਂ ਭੁੱਲਣ ਫਸਟ ਹੈ।
ਤੇ ਸੈਕੰਡ ਟੀਮ ਹੈ ਜਿਹੜੀ ਉਹ ਚਮਕਾਰ ਛਾਜਲਾ। ਜੱਸੀ ਧੂੜ ਨੇ, ਇੱਕ ਮਿੰਟ ਜੀ, ਜੱਸੀ ਧੂੜ ਨੇ ਸੱਤ ਰੇਡਾਂ ਪਾ ਜਿਹੜੇ ਪੰਜ ਨੰਬਰ ਲਏ ਨੇ। ਬੈਸਟ ਰੇਡਰ ਬਣੇ ਜੱਸੀ ਧੂੜ। ਚਾਰ ਟੱਚ ਦੋ ਜੱਫੇ, ਮਛੋੜੇ ਵਾਲਾ ਖੁਸ਼ੀ ਬੈਸਟ ਸਟਾਪਰ ਬਣੇ ਅੱਜ ਦੇ ਕਬੱਡੀ ਕੱਪ ਦਾ। ਬਹੁਤ ਬਹੁਤ ਮੁਬਾਰਕਾਂ।
ਮੱਖਣ ਪ੍ਰਿੰਟਿੰਗ ਪ੍ਰੈਸ, ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਟਰਾਫੀਆਂ ਦੀ ਸੇਵਾ ਲਾਈ ਹੈ, ਬਹੁਤ ਬਹੁਤ ਧੰਨਵਾਦ। ਸੋਹਣੀਆਂ ਟਰਾਫੀਆਂ ਛਕਾ ਰਹੀਆਂ ਹੈ।